ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਸਰ, ਤੁਹਾਡਾ ਵੀ ਨਿੱਘਾ ਸਵਾਗਤ ਜੀ। ਅਗਲੀ ਖਬਰ ਵੱਲ ਆਉਂਦੇ ਹਾਂ। ਹੁਣ 2 ਦਿਨ ਰਹਿ ਗਏ ਨੇ ਲੁਧਿਆਣਾ ਉਪਚੋਣ ਨੂੰ ਲੈ ਕੇ ਤੇ ਇਸ ਦੇ ਚਲਦੇ ਬਹੁਤ ਸਾਰੀਆਂ ਦੀ ਸਾਰੀਆਂ ਪਾਰਟੀਆਂ ਨੇ ਆਪਣੇ ਜ਼ੋਰ ਲਾ ਲਏ ਨੇ। ਉਹ ਲਗਾਤਾਰ ਚੋਣ ਪ੍ਰਚਾਰ 'ਚ ਲੱਗੀਆਂ ਹੋਈਆਂ ਸੀਗੀਆਂ ਤੇ ਹੁਣ 2 ਦਿਨ ਹੀ ਬਾਕੀ ਨੇ। ਕਿਵੇਂ ਦੇਖਦੇ?
ਜਿਹੜੀ ਜਿਮਨੀ ਚੋਣ ਹੈ ਲੁਧਿਆਣਾ ਪੱਛਮੀ ਦੀ, ਬੜੀ ਸਿਖਰ ਤੇ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲੱਗੇ ਹੋਏ ਨੇ, ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਨਾਲ ਸਿੱਧੀ ਟੱਕਰ ਹੈ।
ਜੀ ਜੀ ਜੀ
ਹਾਲਾਂਕਿ ਬੀਜੇਪੀ ਤੋਂ ਜੀਵਨ ਗੁਪਤਾ ਮੈਦਾਨ 'ਚ ਨੇ, ਲੇਕਿਨ ਉਹ ਬਹੁਤ ਪਿੱਛੇ ਨੇ ਜੋ ਸਰਵੇ ਆ ਰਹੇ ਆ। ਤੇ ਬੇਸਿਕ ਇਹ ਹੈ ਕਿ ਇੱਕ ਪਾਸੇ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਤਾਕਤ ਪੂਰੀ ਲੱਗੀ ਹੋਈ ਹੈ, ਦੂਜੇ ਪਾਸੇ ਅੱਧੀ ਕਾਂਗਰਸ ਲੱਗੀ ਹੈ।
ਜੀ ਜੀ
ਕਿਉਂਕਿ ਅੱਧੀ ਕਾਂਗਰਸ ਜਿਹੜੀ ਆ ਹੋਰ ਪਾਸੇ ਹੀ ਤੁਰੀ ਫਿਰਦੀ ਆ, ਆਪਸ 'ਚ ਲੜੀ ਜਾਂਦੇ, ਕਿਉਂਕਿ ਚੰਨੀ, ਰਾਣਾ, ਆਪਣੇ ਜਿਹੜੇ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਰਾਣਾ ਗੁਰਜੀਤ ਸਿੰਘ ਪੰਜਾਬ ਦੇ ਸਾਬਕਾ ਮੰਤਰੀ ਨੇ, ਪ੍ਰਗਟ ਸਿੰਘ ਪੰਜਾਬ ਦੇ ਸਾਬਕਾ ਮੰਤਰੀ ਨੇ, ਇਹ ਇੱਕ ਟੀਮ ਬਣਾ ਕੇ ਭਾਰਤ ਭੂਸ਼ਣ ਆਸ਼ੂ ਨਾਲ ਖੜੇ ਹੋਏ ਆ। ਜਦ ਕਿ ਦੂਜੇ ਪਾਸੇ ਅਮਰਿੰਦਰ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਧਾਨ ਸਭਾ 'ਚ ਵਿਪੱਖ ਦੇ ਲੀਡਰ ਨੇ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਰਾਜਸਥਾਨ ਕਾਂਗਰਸ ਦੇ ਪ੍ਰਭਾਰੀ ਰਹਿ ਚੁੱਕੇ ਨੇ, ਉਹ ਦੂਜੇ ਪਾਸੇ ਲੱਗੇ ਹੋਏ।
ਜੀ ਜੀ
ਤੇ ਉੱਥੇ ਗੁੱਟਬਾਜੀ ਬਹੁਤ ਜ਼ਿਆਦਾ ਹੋਈ ਹੋਈ ਕਾਂਗਰਸ ਦੀ ਆਪਸੀ, ਉਹੀ ਉਹਨਾਂ ਨੂੰ ਜਿਹੜਾ ਲੱਗਦਾ ਹੈ ਕਿ ਕਾਂਗਰਸ ਦੀ ਗੁੱਟਬਾਜੀ ਹੀ ਉਹਨੂੰ ਖਰਾਬ ਕਰੇਗੀ। ਲੇਕਿਨ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜੀ ਟੱਕਰ ਹੋ ਰਹੀ ਹੈ ਉੱਥੇ, ਉਹ ਆਮ ਆਦਮੀ ਪਾਰਟੀ ਔਰ ਕਾਂਗਰਸ ਹੈ। ਕਾਂਗਰਸ ਨੇ ਵੀ ਪੂਰੀ ਤਾਕਤ ਲਾਈ ਹੋਈ ਹੈ, ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਲਾਈ ਹੋਈ ਹੈ। ਅੱਜ ਵੀ ਕਾਂਗਰਸ ਦੇ ਵਿੱਚ ਦੁਆਬੇ ਤੋਂ ਅਕਾਲੀ ਦਲ ਦੇ ਜਿਹੜੇ ਆ ਰਹਿ ਚੁੱਕੇ ਪ੍ਰਭਾਰੀ ਸਰਬਜੋਤ ਸਿੰਘ ਸਾਬੀ ਜੁਆਇਨ ਕਰ ਗਏ ਨੇ। ਥੋੜਾ ਕਾਂਗਰਸ ਨੂੰ ਬੂਮ ਮਿਲਦਾ, ਹੋਰ ਸਾਬੀ ਆ ਗਿਆ ਸਾਡੇ ਨਾਲ। ਮੈਂ ਜਿਹੜੀ ਗੱਲ ਇਹ ਕਰਨਾ ਚਾਹਨਾ ਸਾਰਿਕਾ, ਬਈ ਹੁਣ ਉੱਥੇ ਜਿਹੜਾ ਮੁਕਾਬਲਾ ਹੈਗਾ ਉਹ ਬੜਾ ਫਸਿਆ ਹੋਇਆ ਕਾਂਗਰਸ ਤੇ ਆਮ ਆਦਮੀ ਪਾਰਟੀ। ਪਰ ਹਮੇਸ਼ਾ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਲਕੀਰ ਹੈ ਕਿ ਜਿਮਣੀ ਚੋਣਾਂ ਦੇ ਵਿੱਚ ਸੱਤਾਧਾਰੀ ਪਾਰਟੀ ਨੂੰ ਫਾਇਦਾ ਮਿਲਣਾ ਹੀ ਮਿਲਣਾ, ਕਿਉਂਕਿ ਹਜੇ 1.5 ਸਾਲ ਪਿਆ। ਲੋਕਾਂ ਦੇ ਮਨਾਂ 'ਚ ਹੁੰਦਾ ਅਸੀਂ ਕੰਮ ਵੀ ਕਰਾਣੇ ਆ। ਇੰਡਸਟਰੀਸਟਾਂ ਨੂੰ ਹੁੰਦਾ ਯਾਰ ਸਰਕਾਰ ਹੈ, ਅਸੀਂ ਕਾਹਨੂੰ ਪੰਗਾ ਲੈਣਾ, ਅਸੀਂ ਲਾਲੇ ਲੋਕ ਆ, ਵਪਾਰੀ ਲੋਕ ਆ, ਕੰਮ ਧੰਦੇ ਵਾਲੇ ਲੋਕ ਆ, ਸਰਕਾਰ ਨਾਲ ਚੱਲਦੇ ਨੇ। ਬਿਊਰੋਕ੍ਰੇਸੀ ਜਿਹੜੀ ਹੁੰਦੀ ਸਰਕਾਰ ਨੂੰ ਯੈਸ ਬੌਸ ਕਰਦੀ ਆ। ਇਸ ਕਰਕੇ ਜੋ ਕਿਤੇ ਸਰਕਾਰ ਦਾ ਪਲੜਾ ਹਮੇਸ਼ਾ ਭਾਰੀ ਹੁੰਦਾ ਤੇ ਪੰਜਾਬ ਦੀ ਸਰਕਾਰ ਇਸ ਟਾਈਮ ਆਮ ਆਦਮੀ ਪਾਰਟੀ ਦੀ ਆ।
ਜੀ ਜੀ
ਦੂਜੀ ਜਿਹੜੀ ਗੱਲ ਹੈਗੀ ਹੈ ਕਿ ਜਿਵੇਂ ਕੇਜਰੀਵਾਲ ਹੈ, ਕੱਲ ਆਤਿਸ਼ੀ ਵੀ ਆਈ ਹੈ, ਮਨੀਸ਼ ਸਿਸੋਦੀਆ ਵੀ ਹੈ, ਭਗਵੰਤ ਮਾਨ ਵੀ ਹੈ, ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਵੀ ਹੈ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੀ ਮਦਰ ਵੀ ਹੈ। ਸਭ ਨੇ ਪੂਰੀ ਵਾਹ ਲਾਈ ਹੋਈ ਹੈ, ਸਭ ਨੇ ਪੂਰੀ ਤਾਕਤ ਲਾਈ ਹੋਈ ਹੈ। ਉਸ ਤਾਕਤ ਨਾਲ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਮਜ਼ਬੂਤ ਸਥਿਤੀ 'ਚ ਹੈ, ਕਿਉਂਕਿ ਸੰਜੀਵ ਅਰੋੜਾ ਖੁਦ ਵੀ ਵਪਾਰੀ ਨੇ, ਲੁਧਿਆਣੇ ਦੇ ਰਹਿਣ ਵਾਲੇ ਨੇ, ਲੋਕਾਂ 'ਚ ਮਿਲਨਸਾਰ ਹੈ, ਫਿਰ ਸਭ ਤੋਂ ਵੱਡੇ ਵਪਾਰੀ ਨੇ।
ਤੇ ਇੱਕ ਅਰੋੜਾ ਬਰਾਦਰੀ ਦਾ ਆਪਣਾ ਬੜਾ ਜਲਵਾ ਹੁੰਦਾ, ਉਹ ਸ਼ਹਿਰੀ ਜਿਹੜਾ ਸ਼ਹਿਰਾਂ ਦੇ ਵਿੱਚ ਅਰੋੜਿਆਂ ਦਾ ਬੜਾ ਜਲਵਾ, ਭਾਵੇਂ ਉਹ ਸਿੱਖ ਹੋਣ ਭਾਵੇਂ ਹਿੰਦੂ ਹੋਣ। ਅੱਛਾ, ਉਹਦੇ ਕਰਕੇ ਥੋੜਾ ਸੰਜੀਵ ਅਰੋੜਾ ਹੋਰ ਮਜ਼ਬੂਤ ਹੈਗੇ ਆ।
ਬਿਲਕੁਲ ਜੀ।
ਤੇ ਜਿਹੜੀ ਗੱਲ ਮੈਂ ਸਾਰਿਕਾ ਤੁਹਾਨੂੰ ਇਹ ਕਹਿਣਾ ਚਾਹੁੰਦਾ ਬਈ ਭਾਰਤ ਭੂਸ਼ਣ ਆਸ਼ੂ ਜਿਹੜੇ ਆ, ਉਹਨਾਂ ਪਿੱਛੇ ਕਾਂਗਰਸ ਦੀ ਇੱਕ ਲੌਬੀ ਲੱਗੀ ਹੋਈ ਆ ਪੂਰੀ ਤਾਕਤ ਨਾਲ ਬਈ ਅਸੀਂ ਇਹਨਾਂ ਨੂੰ ਪੂਰੀ ਨੈਕ ਟੂ ਨੈਕ ਫਾਈਟ ਤੱਕ ਲੈ ਕੇ ਜਾਣਾ। ਹੁਣ ਹੁੰਦਾ ਕੀ ਆ, ਦੇਖੋ, ਜਿਵੇਂ ਜਲੰਧਰ ਵੈਸਟ ਦੀ ਜਿਮਨੀ ਚੋਣ ਹੋਈ, ਆਮ ਆਦਮੀ ਪਾਰਟੀ ਨੇ ਇਹਨੂੰ 35,000 ਵੋਟਾਂ ਨਾਲ ਜਿੱਤਿਆ।
ਜੀ ਜੀ
ਠੀਕ ਹੈ ਨਾ? ਤੇ ਜੇ ਤੁਸੀਂ 3 ਮਹੀਨੇ ਪਹਿਲਾਂ ਦੀ VOTING ਦੇਖ ਲਓ, ਜਦੋਂ ਉੱਥੇ ਲੋਕ ਸਭਾ ਦੀਆਂ ਚੋਣਾਂ ਹੋਈਆਂ, ਤੇ ਇੱਥੋਂ ਭਾਰਤੀ ਜਨਤਾ ਪਾਰਟੀ ਜਿੱਤੀ ਹੈ। ਸੋ ਮੈਂ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਜਿਮਨੀ ਚੋਣਾਂ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਇਹਨਾਂ 'ਚ ਜਿਹੜੀ ਸੱਤਾ ਤੇ ਬੈਠੀ ਪਾਰਟੀ ਹੁੰਦੀ ਆ, ਉਹ ਹਮੇਸ਼ਾ ਉਹਨਾਂ ਦਾ ਪਲੜਾ ਭਾਰੀ ਹੁੰਦਾ। ਜੇ ਤੁਸੀਂ ਹੁਣ ਕੈਪਟਨ ਸਾਹਿਬ ਦੇ ਕਾਰਜਕਾਲ 'ਚ ਦੇਖ ਲਓ, ਕੈਪਟਨ ਸਾਹਿਬ ਦੇ ਕਾਰਜਕਾਲ 'ਚ ਦਸੂਹੇ ਵਾਲੀ ਸੀਟ, ਹੋਰ ਜਿਹੜੀਆਂ ਤਿੰਨ ਸੀਟਾਂ ਸੀ ਉੱਥੇ ਕਾਂਗਰਸ ਜਿੱਤੀ ਬੜੇ ਤਗੜੇ ਹੋ ਕੇ, ਇੱਕ ਸੀਟ ਹਾਰ ਗਏ ਸੀ ਦਾਖੇ ਵਾਲੀ, ਜਿਹ 'ਚ ਮਨਪ੍ਰੀਤ ਇਆਲੀ ਜਿੱਤਿਆ। ਬਾਕੀ ਜਿੱਤ ਗਏ ਸੀ, ਫਗਵਾੜੇ ਵਾਲੀ ਵੀ ਜਿੱਤੇ ਆ। ਬਲਵਿੰਦਰ ਉੱਥੇ ਜਿੱਤੇ ਸੀਗੇ ਤੇ ਧਾਲੀਵਾਲ ਸਾਹਿਬ ਉਹ ਜਿੱਤੇ ਉਦੋਂ। ਉਹ ਇਦਾਂ ਹੀ ਜੇ ਹੁਣ ਤੁਸੀਂ ਆਮ ਆਦਮੀ ਪਾਰਟੀ ਨੇ ਚਾਰ ਜਿਮਨੀ ਚੋਣਾਂ ਕਰਾਈਆਂ, ਜਦੋਂ ਲੋਕ ਸਭਾ 'ਚ ਜਿੱਤ ਗਏ ਨੇ, ਇਹਨਾਂ ਦੇ ਆਪਣੇ ਮੈਂਬਰ ਪਾਰਲੀਮੈਂਟ ਚਲੇ ਗਏ, ਜਿਵੇਂ ਮੀਤ ਹੇਅਰ ਚਲਾ ਗਿਆ, ਹੋਰ ਚਲੇ ਗਏ, ਤੇ ਇਹ ਚੱਬੇਵਾਲ ਵਾਲੀ ਸੀਟ ਜਿੱਤੇ ਨੇ, ਠੀਕ ਹੈ ਨਾ? ਰਾਜਕੁਮਾਰ ਚੱਬੇਵਾਲ ਜੀ ਦਾ ਬੇਟਾ ਜਿੱਤਿਆ ਉੱਥੋਂ, ਇਸ਼ਾਂਕ ਚੱਬੇਵਾਲ, ਡਾਕਟਰ ਇਸ਼ਾਂਕ ਚੱਬੇਵਾਲ ਜਿੱਤਿਆ, ਡੇਰਾ ਬਾਬਾ ਨਾਨਕ ਵਾਲੀ ਸੀਟ ਜਿੱਤੀ ਆਮ ਆਦਮੀ ਪਾਰਟੀ, ਇੱਕ ਸੀਟ ਕਾਂਗਰਸ ਜਿੱਤ ਕੇ ਲੈ ਗਈ ਕਿੱਕੀ ਢਿੱਲੋਂ, ਬਾਕੀ ਤਾਂ ਆਮ ਆਦਮੀ ਪਾਰਟੀ ਨੇ ਸਾਰੀਆਂ ਜਿੱਤ ਲਈਆਂ। ਤਾਂ ਮੇਰੇ ਕਹਿਣ ਦਾ ਮਕਸਦ ਹੁੰਦਾ, ਹਮੇਸ਼ਾ ਜਦੋਂ ਸਰਕਾਰ ਜਿਹਦੀ ਹੈਗੀ ਆ, ਲੋਕਾਂ ਦਾ ਰੁਝਾਨ ਉਧਰ ਹੁੰਦਾ ਬਈ ਹਜੇ ਟਾਈਮ ਹੈਗਾ, ਅਸੀਂ ਕਾਹਨੂੰ ਪੰਗਾ ਲੈਣਾ, ਇਹਨਾਂ ਨੂੰ ਵੋਟਾਂ ਪਾ ਦਈਏ।
ਜੀ ਜੀ ਬਿਲਕੁਲ ਸਰ। ਇਸ ਚਲਦੇ ਹੁਣ ਇੱਕ ਆਖਰੀ ਖਬਰ ਤੇ ਵੀ ਗੱਲਬਾਤ ਕਰ ਲੈਂਦੇ ਆ। ਪ੍ਰਤਾਪ ਬਾਜਵਾ ਦੀ ਅਗਵਾਈ 'ਚ ਸੰਵਿਧਾਨ ਬਚਾਓ ਰੈਲੀ ਕੀਤੀ ਗਈ ਹੈ ਤੇ ਵੱਡੀ ਗੱਲ ਇਹ ਹੈ ਕਿ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ ਤੇ ਉਹਨਾਂ ਦੀ ਜਿਹੜੀ ਰੈਲੀ ਹੈ ਉਹ ਪਹੁੰਚ ਗਈ ਡੇਰਾ ਬਾਬਾ ਨਾਨਕ। ਕਿਵੇਂ ਦੇਖਦੇ ਹੋ?
ਦੇਖੋ, ਇਹੀ ਗੱਲ ਹੈਗੀ ਆ, ਮੈਂ ਜਿਹੜੀ ਗੱਲ ਅੱਗੇ ਕਾਂਗਰਸ ਦੀ ਆਪਾਂ ਕਰ ਰਹੇ ਸੀ ਕਿ ਕਾਂਗਰਸ ਦੀ ਬਦਕਿਸਮਤੀ ਹੈ ਕਿ ਕਾਂਗਰਸ ਹਮੇਸ਼ਾ ਆਪਸ 'ਚ ਲੜਦੀ ਹੈ।
ਜੀ ਜੀ
ਤੁਸੀਂ ਹੁੰਦਾ ਨਹੀਂ, ਜਦੋਂ ਅੱਤਵਾਦ ਦਾ ਕਾਲਾ ਦੌਰ ਸੀਗਾ, ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਲੜਾਈ ਉਹਨਾਂ ਦੀ ਹਰਚਰਨ ਸਿੰਘ ਬਰਾੜ ਨਾਲ ਰਹਿੰਦੀ ਸੀ। ਉਹ ਜਦੋਂ ਬੇਅੰਤ ਸਿੰਘ ਦੀ ਮੌਤ ਹੋਈ, ਉਹਨਾਂ ਤੋਂ ਬਾਅਦ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਬਣਾਇਆ ਗਿਆ। ਫਿਰ ਬੀਬੀ ਰਜਿੰਦਰ ਕੌਰ ਭੱਠਲ ਲੜਨ ਲੱਗ ਪਈ ਉਹਨਾਂ ਨੇ ਗਰੁੱਪ ਬਣਾ ਕੇ। ਬਰਾੜ ਨੂੰ ਲਾਹ ਦਿੱਤਾ ਗਿਆ, ਭੱਠਲ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਫਿਰ ਜਦੋਂ ਭੱਠਲ ਮੁੱਖ ਮੰਤਰੀ ਬਣੀ, ਕੈਪਟਨ ਅਮਰਿੰਦਰ ਸਿੰਘ ਹੋਰੀ ਆ ਗਏ।
ਜੀ ਜੀ
ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਰੌਲਾ ਸ਼ੁਰੂ ਕਰਤਾ। ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਿਆ ਤੇ ਪ੍ਰਤਾਪ ਬਾਜਵਾ ਆ ਗਿਆ।
ਬਿਲਕੁਲ ਜੀ।
ਮਹਿੰਦਰ ਸਿੰਘ ਕੇਪੀ ਆ ਗਿਆ, ਸ਼ਮਸ਼ੇਰ ਸਿੰਘ ਦੁੱਲੋ ਆ ਗਿਆ। ਅੱਛਾ, ਜਦੋਂ ਬਾਜਵੇ ਨੂੰ ਪ੍ਰਧਾਨ ਬਣਾਇਆ, ਫਿਰ ਕੈਪਟਨ ਅਮਰਿੰਦਰ ਸਿੰਘ ਖਿਲਾਫ ਹੋ ਗਿਆ ਜੀ। ਫਿਰ ਕੈਪਟਨ ਨੂੰ ਦੁਬਾਰਾ ਉਹਨਾਂ ਨੇ ਬਣਾਇਆ ਤੇ ਨਵਜੋਤ ਸਿੱਧੂ ਖੜਾ ਹੋ ਗਿਆ ਜੀ। ਨਵਜੋਤ ਸਿੰਘ ਸਿੱਧੂ, ਪ੍ਰਗਟ ਸਿੰਘ, ਇਹਨਾਂ ਨੇ ਆਪਣੀ ਲੌਬੀ ਖੜੀ ਕਰ ਲਈ। ਅੱਛਾ ਜੀ, ਜਦੋਂ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ, ਫਿਰ ਨਵਜੋਤ ਸਿੰਘ ਸਿੱਧੂ ਉਹਦੇ ਦੁਆਲੇ ਹੋ ਗਿਆ ਜੀ। ਜਦੋਂ ਸਿੱਧੂ ਨੂੰ ਪ੍ਰਧਾਨ ਬਣਾਇਆ, ਜਾਖੜ ਉਹਦੇ ਦੁਆਲੇ ਹੋ ਗਿਆ। ਕੈਪਟਨ ਨੇ ਬੀਜੇਪੀ ਜੁਆਇਨ ਕਰ ਲਈ, ਛੱਡ ਹੀ ਦਿੱਤਾ, ਜਾਖੜ ਵੀ ਬਾਅਦ ਚ ਛੱਡ ਗਿਆ ਜੀ। ਤੇ ਮੇਰੇ ਕਹਿਣ ਦਾ ਸਾਰਿਕਾ ਇਹ ਮਕਸਦ ਹੈਗਾ ਕਿ ਕਾਂਗਰਸ ਹਮੇਸ਼ਾ ਦੋ ਦੋ ਤਿੰਨ ਤਿੰਨ ਗੁੱਟਾਂ ਨੂੰ ਥਾਪੀ ਦੇਈ ਜਾਂਦੀ, ਜਿਹੜਾ ਦਿੱਲੀ ਜਾਂਦਾ, ਤੂੰ ਚੱਲ ਠੀਕ ਹੈ, ਤਗੜਾ ਹੋ, ਤਗੜਾ ਹੋ ਜੀ। ਲੇਕਿਨ ਗੱਲ ਇਹ ਹੈ ਕਿ ਹਰਿਆਣੇ ਵਾਲਾ ਹਾਲ ਪੰਜਾਬ 'ਚ ਨਾ ਹੋਵੇ, ਕਿ ਜਿਵੇਂ ਹਰਿਆਣੇ 'ਚ ਤੁਸੀਂ ਦੇਖੋ ਕੁਮਾਰੀ ਸ਼ੈਲਜਾ ਤੇ ਨਾਲ ਆਪਣੇ ਹੁੱਡਾ ਭੁਪਿੰਦਰ ਸਿੰਘ ਹੁੱਡਾ, ਇਹਨਾਂ ਦੋਨਾਂ ਦੇ ਗੁੱਟਾਂ ਨੇ ਕਾਂਗਰਸ ਨੂੰ ਹਰਾਤਾ ਜੀ।
ਜੀ ਜੀ
ਕਾਂਗਰਸ ਹਾਰੀ ਕਿੰਨੀ ਹੈ? 0.5% ਵੋਟ ਤੇ। ਜੇ ਅੱਧਾ ਪਰਸੈਂਟ ਵੋਟ ਜ਼ਿਆਦਾ ਪੈ ਜਾਂਦੀ ਤੇ ਕਾਂਗਰਸ ਜਿੱਤ ਗਈ ਸੀ, ਸਰਕਾਰ ਬਣ ਗਈ ਸੀ।
ਜੀ
ਲੇਕਿਨ ਹੋਇਆ ਕੀ ਜਿਹੜੀ ਵੋਟ ਇਹਨਾਂ ਨੇ ਆਪਸ ਇੱਕ ਦੂਜੇ ਦੀ ਖਰਾਬ ਕੀਤੀ ਕਾਂਗਰਸ ਨੇ ਲੜ ਕੇ ਉਹਦੇ ਕਰਕੇ ਬੀਜੇਪੀ ਉੱਥੇ ਸਰਕਾਰ ਬਣਾ ਗਈ ਤੇ ਇਹ ਮੂੰਹ ਦੇਖਦੇ ਰਹਿ ਗਏ ਸਾਰੇ ਹੁਣ ਪੰਜਾਬ 'ਚ ਵੀ ਉਹੀ ਸਮੀਕਰਨ ਜਿਹੜੇ ਆ ਦੁਹਰਾਏ ਜਾ ਸਕਦੇ ਆ, ਜੇ ਕਾਂਗਰਸ ਹਾਈ ਕਮਾਨ ਨੇ ਕੋਈ ਸਖਤ ਪ੍ਰਧਾਨ ਨਾ ਲਗਾਇਆ ਤੇ ਕਾਂਗਰਸ ਦਾ ਹਾਲ ਵੀ ਉਹੀ ਹੋਣਾ ਜੋ ਹਰਿਆਣੇ 'ਚ ਹੋਇਆ ਦੇਖੋ, ਚੋਣ ਚੱਲਦੀ ਪਈ ਆ ਲੁਧਿਆਣੇ ਪੱਛਮੀ 'ਚ ਰੈਲੀ ਕਰਦੇ ਪਏ ਜਾ ਕੇ ਡੇਰਾ ਬਾਬਾ ਨਾਨਕ, ਸੰਵਿਧਾਨ ਬਚਾਓ।
ਜੀ, ਜੀ, ਜੀ। ਜੀ ਜੀ। ਜੀ,
ਇਹੀ ਸੰਵਿਧਾਨ ਬਚਾਓ ਰੈਲੀ ਤੁਸੀਂ ਲੁਧਿਆਣੇ ਪੱਛਮੀ 'ਚ ਕਰ ਲਓ, 2 ਦਿਨਾਂ ਬਾਅਦ ਉੱਥੇ ਚੋਣ ਦਾ ਪ੍ਰਚਾਰ ਖਤਮ ਹੋ ਰਿਹਾ।
ਬਿਲਕੁਲ। ਜੀ।
ਤੁਸੀਂ ਉੱਥੇ ਜਾਣ ਦੀ ਬਜਾਏ, ਉੱਥੇ ਪ੍ਰਚਾਰ ਕਰਨ ਦੀ ਬਜਾਏ ਉਹ ਜਾ ਕੇ ਡੇਰਾ ਬਾਬਾ ਨਾਨਕ ਲੱਗੇ ਹੋਏ ਹੋ। ਇਹਦੇ ਨਾਲ ਜਿਹੜਾ ਵਾ ਬੜਾ ਅਫਰਾ ਤਫਰੀ ਵਾਲਾ ਕਾਂਗਰਸ ਮਾਹੌਲ ਹੈ। ਵਰਕਰਾਂ ਨੂੰ ਥੱਲੇ ਨਹੀਂ ਪਤਾ ਸੀ ਵੀ ਵੜਿੰਗ ਕੋ ਜਾਣਾ, ਪ੍ਰਤਾਪ ਬਾਜਵੇ ਕੋ ਜਾਣਾ ਕਿ ਅਸੀਂ ਕਿਹਦੇ ਕੋਲ। ਕੱਲ ਪਰਸੋਂ ਨਵਜੋਤ ਸਿੰਘ ਸਿੱਧੂ ਨੇ ਫੇਰ ਕਹਿਤਾ ਬਈ ਮੈਂ ਤਾਂ ਰਾਜਨੀਤੀ ਜਿਹੜਾ ਵਾ ਮੇਰਾ ਧੰਦਾ ਨਹੀਂ ਹੈਗਾ, ਮੇਰਾ ਸ਼ੌਂਕ ਹੈ ਉਹਨੇ ਹਿੰਟ ਦੇਤਾ, ਉਹਦੀ ਵਾਈਫ ਨੇ 4 ਦਿਨ ਪਹਿਲਾਂ ਕਹਿਤਾ ਮੈਂ ਚੋਣ ਲੜਨੀ ਹੈ, ਫਿਰ ਤਿਆਰੀ ਸ਼ੁਰੂ ਹੋ ਗਈ ਸਿੱਧੂ ਪਰਿਵਾਰ ਵੱਲੋਂ।
ਜੀ ਜੀ।
ਤੇ ਇਹ ਸਾਰਿਕਾ ਜਿਹੜੀਆਂ ਗੱਲਾਂ ਹੈਗੀਆਂ, ਕਾਂਗਰਸ ਜਦ ਤੱਕ ਇਕਜੁੱਟ ਨਹੀਂ ਹੋਊਗੀ ਉਦ ਤੱਕ ਪੰਜਾਬ 'ਚ ਕਾਂਗਰਸ ਦੀ ਸਰਕਾਰ ਨਹੀਂ ਬਣ ਸਕਦੀ।
ਜੀ ਜੀ ਬਿਲਕੁਲ ਸਰ। ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਦਿੱਤੀ ਗਈ ਹੈ। ਧੰਨਵਾਦ ਕਰਦੇ ਹਾਂ ਸਰ ਤੁਹਾਡਾ ਵੀ।
ਬਹੁਤ ਧੰਨਵਾਦ ਜੀ ਸਰ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।